ਸਵਾਗਤ ਹੈ ਜੀ gurmat sedhan channel ਤੇ ਤੁਹਾਡਾ। ਤੁਸੀਂ ਸੁਣ ਰਹੇ ਹੋ gurmat sedhan। ਜੋ ਸਿੱਖੀ ਦੇ ਅੰਦਰ, ਪੰਥ ਦੇ ਅੰਦਰ, ਪੰਜਾਬ ਦੇ ਅੰਦਰ ਕੁਝ ਅਜਿਹੀਆਂ ਘਟਨਾਵਾਂ ਘਟਦੀਆਂ ਨੇ ਜਿਨ੍ਹਾਂ ਦਾ ਸਿੱਧਾ ਸੰਬੰਧ ਗੁਰਮਤਿ ਸਿੱਖੀ ਸਿਧਾਂਤਾਂ ਨਾਲ, ਪੰਜਾਬ ਪੰਜਾਬੀਅਤ ਨਾਲ ਹੈ, ਉਹਦੀ ਵਿਚਾਰ ਆਪਾਂ ਹਰ ਰੋਜ਼ ਜਿਹੜੇ ਚੱਲ ਰਹੇ ਭਖਦੇ ਮਸਲੇ ਨੇ ਉਹਨਾਂ ਚੋਂ ਲੈਂਦੇ ਹਾਂ। ਜਿਵੇਂ ਕਿ akali dal ਦਾ ਘਟਨਾਕ੍ਰਮ ਚੱਲ ਰਿਹਾ ਹੈ, ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਉਸ ਘਟਨਾਕ੍ਰਮ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ, ਜਿਹੜੀਆਂ ਪੰਥ ਲਈ ਬੜੀ ਦੁਖਦਾਈ ਖਬਰਾਂ ਹੁੰਦੀਆਂ ਨੇ ਅਤੇ ਗੁਰੂ ਪੰਥ ਸਿਧਾਂਤਾਂ ਲਈ ਬੜਾ ਉਹਨਾਂ ਦਾ ਖਤਰਾ ਹੁੰਦਾ। ਉਹਦੇ ਵਿੱਚ ਅੱਜ ਇੱਕ ਨਵੀਂ ਆਡੀਓ ਇੱਕ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ। ਕੋਟਕਪੂਰਾ ਤੋਂ ਇੱਕ ਪ੍ਰਸਿੱਧ ਪੱਤਰਕਾਰ ਹਨ ਸਪੋਕਸਮੈਨ ਅਖਬਾਰ ਦੇ, ਗੁਰਿੰਦਰ ਸਿੰਘ ਕੋਟਕਪੂਰਾ। ਉਹ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਕੋਟਕਪੂਰਾ ਗੋਲੀਕਾਂਡ, ਜੋ ਸਿੱਖ ਸੰਗਤਾਂ ਦੇ ਉੱਤੇ ਧਰਨਾ ਲਾਉਂਦੀਆਂ ਉੱਥੇ ਕਹਿ ਲਓ ਵੀ akali dal ਦੀ ਸਰਕਾਰ ਨੇ ਸੁਮੇਧ ਸੈਣੀ DGP ਦੀ ਅਗਵਾਈ ਵਿੱਚ ਉਹ ਸਾਰਾ ਕੁਛ ਸਿੰਘਾਂ 'ਤੇ ਗੋਲੀਆਂ ਵਰ੍ਹਾਈਆਂ ਅਤੇ ਉਹ ਬਹਿਬਲ ਕਲਾਂ, ਹੋਰ ਸਾਰੇ ਘਟਨਾਕ੍ਰਮ ਉਹਦੇ ਵਿੱਚ ਉਹ ਬੜੇ ਨੇੜਲੇ ਚਸ਼ਮਦੀਦ ਹਨ, ਪੱਤਰਕਾਰ ਹਨ ਅਤੇ ਖਾਸ ਕਰਕੇ ਸਿੱਖ ਪੱਤਰਕਾਰੀ ਜ਼ਿਆਦਾ ਕਰਦੇ ਨੇ। ਸੋ ਚੱਲ ਰਹੇ ਮਸਲੇ ਦੇ ਵਿੱਚ ਉਹਨਾਂ ਨੇ ਇੱਕ ਫੋਨ ਕਾਲ ਕੀਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਕਿਉਂਕਿ ਮੈਂ ਦੱਸ ਦਿਆਂ ਭਾਈ ਹਰਜਿੰਦਰ ਸਿੰਘ ਧਾਮੀ ਉਹਨਾਂ ਬਾਰੇ ਹਰ ਥਾਂ ਹੀ ਕਿਹਾ ਜਾਂਦਾ ਉਹ ਬੜੇ ਹੀ ਸੁਲਝੇ ਹੋਏ ਨੇ, ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹ ਐਡਵੋਕੇਟ ਨੇ, ਉਹ ਬੜੇ ਠੰਡੇ ਨੇ, ਸ਼ਾਂਤ ਨੇ, ਬਹੁਤ ਪੜ੍ਹੇ ਲਿਖੇ ਨੇ, ਬੜੇ ਹੀ ਚੰਗੇ ਪ੍ਰਬੰਧਕ ਨੇ। ਇਹ ਸਾਰੀਆਂ ਸਿਫਤਾਂ ਉਹਨਾਂ ਦੀਆਂ ਅਸੀਂ ਸੁਣਦੇ ਰਹਿੰਦੇ ਹਾਂ, ਤੁਸੀਂ ਵੀ ਸੁਣਦੇ ਰਹਿੰਦੇ ਹੋ। ਪਰ ਇਨਸਾਨ ਬਾਹਰੋਂ ਕੁਛ ਹੋਰ ਦਿਖਾਈ ਦਿੰਦਾ ਹੁੰਦਾ, ਅੰਦਰੋਂ ਉਸ ਦਾ ਸੁਭਾਅ ਕੁਛ ਹੋਰ ਹੁੰਦਾ। ਉਸ ਦੀ ਅੱਜ ਮਿਸਾਲ ਆ। ਸੋ ਵਾਪਸ ਆਉਂਦੇ ਹਾਂ, ਗੁਰਿੰਦਰ ਸਿੰਘ ਕੋਟਕਪੂਰਾ ਪੱਤਰਕਾਰ ਨੇ ਉਹਨਾਂ ਨੂੰ ਫੋਨ ਲਾਇਆ। ਮਸਲਾ ਉਹ ਪੁੱਛ ਰਹੇ ਸੀ ਕਿ ਅਕਾਲ ਤਖਤ ਸਾਹਿਬ ਨੇ 2 ਦਸੰਬਰ ਨੂੰ ਸਾਰਿਆਂ ਅਕਾਲੀਆਂ ਨੂੰ, ਦਾਗੀਆਂ ਅਤੇ ਬਾਗੀਆਂ ਨੂੰ ਇਹ ਕਿਹਾ ਸੀ ਕਿ ਵੀ ਤੁਸੀਂ 3 ਦਿਨਾਂ ਦੇ ਅੰਦਰ ਅਸਤੀਫੇ ਦੇ ਕੇ ਅਤੇ ਸਾਰਾ ਮਤਲਬ ਕਿ ਤੁਹਾਡਾ ਢਾਂਚਾ ਭੰਗ ਹੋ ਜਾਣਾ ਚਾਹੀਦਾ ਅਤੇ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰੋ।
ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਟਿੱਚ ਜਾਣਦਿਆਂ ਤੇ ਬੜੇ ਮਤਲਬ ਆਪਣੀਆਂ ਲੱਤਾਂ ਅੜਾਉਣੀਆਂ ਸ਼ੁਰੂ ਕਰਤੀਆਂ, ਬਹਾਨੇ ਕਾਨੂੰਨ ਦੀਆਂ ਗੱਲਾਂ ਕਿ ਸਾਡੀ ਪਾਰਟੀ ਦੀ ਰਜਿਸਟ੍ਰੇਸ਼ਨ 'ਤੇ ਖਤਰਾ ਹੋ ਜਾਊਗਾ ਜੀ, ਇੱਦਾਂ ਹੋ ਜੂ, ਉੱਦਾਂ ਹੋ ਜੂ। ਸੋ ਉਹਨਾਂ ਨੇ 20 ਦਿਨ ਹੋਰ ਵਧਾ ਲਏ। ਉਸ ਸਾਰੇ ਘਟਨਾਕ੍ਰਮ ਵਿੱਚ ਜਿਹੜਾ ਮੁੱਖ ਰੋਲ ਕੀਤਾ ਸੀ ਉਹ ਧਾਮੀ ਸਾਹਿਬ ਨੇ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਕਿਹਾ ਸੀ, ਲੈਟਰ ਦਿੱਤਾ ਸੀ। ਉਸ ਸੰਬੰਧੀ ਪੱਤਰਕਾਰ ਨੇ ਧਾਮੀ ਸਾਹਿਬ ਨੂੰ ਸਵਾਲ ਪੁੱਛਿਆ ਅਤੇ ਉਹ ਸਵਾਲ ਦੇ ਵਿੱਚ ਬੜਾ ਹੀ ਓਪਰਾ ਜਵਾਬ ਦਿੰਦੇ ਨੇ, ਸਾਨੂੰ ਤਾਂ ਪਤਾ ਨਹੀਂ ਜੀ, ਜਿਹਨੇ ਕਰਿਆ ਉਹਨੂੰ ਪੁੱਛ ਲਓ, ਇੱਦਾਂ ਉੱਦਾਂ, ਉਹ ਇੱਦਾਂ ਗੱਲਾਂ ਕਰ ਰਹੇ ਨੇ ਫੋਨ 'ਤੇ। ਅਤੇ ਆਖਰ ਨੂੰ ਫਿਰ ਪੱਤਰਕਾਰ ਨੇ ਉਹਨਾਂ ਨੂੰ ਕਿਹਾ ਵੀ ਜੀ ਬੀਬੀ ਜੰਗੀਰ ਕੌਰ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਸਾਰਾ ਜਿਹੜਾ 15-20 ਦਿਨ ਵਧਾਏ ਨੇ ਉਹ ਧਾਮੀ ਸਾਹਿਬ ਨੇ ਹੀ ਪਰਮਿਸ਼ਨ ਲਈ ਹੈ ਅਤੇ ਇੱਕ ਜਥੇਦਾਰ ਇਕੱਲੇ ਅਕਾਲ ਤਖਤ ਸਾਹਿਬ ਦੇ ਉਹ ਕਿਵੇਂ ਵਧਾ ਸਕਦੇ ਆ। ਇਸ ਗੱਲ ਤੋਂ ਬੜੀ ਇੱਕਦਮ ਤੈਸ਼ ਵਿੱਚ ਆ ਗਏ ਹਰਜਿੰਦਰ ਸਿੰਘ ਜੀ। ਉਹਨਾਂ ਨੇ ਸ਼ਰੇਆਮ ਬੀਬੀ ਜੰਗੀਰ ਕੌਰ ਨੂੰ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ, ਜਿਹੜੀ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਸੁਣ ਵੀ ਸਕਦੇ ਹੋ, ਵਾਇਰਲ ਹੋ ਰਹੀ ਹੈ ਅਤੇ ਮੇਰਾ ਖਿਆਲ ਉਹ ਚਲਾਉਣੀ ਠੀਕ ਨਹੀਂ ਹੈ। ਅਤੇ ਅਕਸਰ ਸਾਡੇ ਸਿੱਖਾਂ ਦਾ ਜਿਹੜਾ ਇੱਕ ਚਿਹਰਾ ਹੈ ਉਹ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਨ ਅਤੇ ਉਹਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ। ਅਤੇ ਇਸ ਕਰਕੇ ਜਿੱਥੇ ਉਹਨਾਂ ਨੇ ਗਾਲਾਂ ਕੱਢੀਆਂ ਉਸ ਬੀਬੀ ਨੂੰ, ਬੀਬੀ ਜੰਗੀਰ ਕੌਰ ਨੂੰ ਇੱਕ ਅਜਿਹਾ ਸ਼ਬਦ ਕਿਹਾ ਕਿ ਜਿਹੜਾ ਵਾਜਬ ਨਹੀਂ ਲੈਣਾ, ਮਤਲਬ ਕਿਸੇ ਜਾਨਵਰ ਨਾਲ, ਪਸ਼ੂ ਨਾਲ ਉਹਨਾਂ ਦੀ ਤੁਲਨਾ ਕੀਤੀ ਇੱਕ। ਅਤੇ ਇਹ ਬੜੀ ਸ਼ਰਮਨਾਕ ਅਤੇ ਦੁਖਦਾਈ ਘਟਨਾ ਹੈ ਅਤੇ ਸਾਰੇ ਚਾਰੇ ਪਾਸੇ ਸਿੱਖ ਇਸ ਦੀ ਨਿੰਦਾ ਕਰ ਰਹੇ ਨੇ। ਅਤੇ ਇੱਕ ਐਡੀ ਵੱਡੀ ਸ਼ਖਸੀਅਤ ਦੇ ਬਾਰੇ ਉਹ ਇੱਦਾਂ ਭਾਸ਼ਾ ਬੋਲ ਸਕਦੇ ਆ। ਹਾਲਾਂਕਿ ਕੋਈ ਹੈਰਾਨ ਹੋਣ ਦੀ ਲੋੜ ਨਹੀਂ, ਕਿਉਂਕਿ ਇਹ ਜਿੰਨੇ ਲੀਡਰ ਨੇ, ਵੱਡੇ ਨੇ, ਉਹ ਪੰਥਕ ਨੇ, ਕੋਈ ਮਹਾਂਪੁਰਖ ਵੀ ਕਈ ਕਹਾਉਣ ਵਾਲੇ ਨੇ, ਇਹਨਾਂ ਦੀ ਨਿੱਜੀ ਬੋਲੀ ਬੜੀ ਗੰਦੀ ਆਮ ਹੀ ਦੇਖੀ ਜਾ ਸਕਦੀ, ਸੁਣੀ ਜਾ ਸਕਦੀ ਹੈ, ਜਿਹਦੇ ਵਿੱਚ ਇਹੀ। ਹਾਲਾਂਕਿ ਬੀਬੀ ਜੰਗੀਰ ਕੌਰ ਦੇ ਅਸੀਂ ਇਸ ਘਟਨਾ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ, ਪਰ ਇੱਕ ਵੇਲਾ ਸੀ ਬੀਬੀ ਜੰਗੀਰ ਕੌਰ ਨੂੰ ਭਾਈ ਹਰਜਿੰਦਰ ਸਿੰਘ ਮਾਝੀ ਜਿਹੜੇ ਪ੍ਰਚਾਰਕ ਨੇ ਉਹਨਾਂ ਨੇ ਕੋਈ ਸਵਾਲ ਕਰਨਾ ਚਾਹਿਆ ਸੀ ਅਤੇ ਉੱਥੋਂ ਤਾਂ ਉਹ ਟਾਲਾ ਵੱਟ ਕੇ ਆ ਗਏ ਸੀ ਅਤੇ ਬਾਅਦ ਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਦੇ ਸਮਾਗਮ 'ਚ ਬੋਲਦਿਆਂ ਬੜੇ ਗੁੱਸੇ ਅਤੇ ਤਲਖੀ ਦੇ ਵਿੱਚ ਭਾਈ ਹਰਜਿੰਦਰ ਸਿੰਘ ਮਾਝੀ ਨੂੰ ਵੀ ਉਹਨਾਂ ਨੇ ਬੜਾ ਰਫ ਸ਼ਬਦ ਵਰਤੇ ਸੀ। ਹਾਲਾਂਕਿ ਉਹ ਗਾਲਾਂ ਨਹੀਂ ਸੀ, ਪਰ ਉਹ ਗਾਲਾਂ ਤੋਂ ਘੱਟ ਵੀ ਨਹੀਂ ਸੀ, ਇੱਦਾਂ ਕਾਫੀ ਪੁੱਠਾ ਬੋਲਿਆ ਸੀ ਪਬਲਿਕਲੀ ਮਾਈਕ ਦੇ ਉੱਤੇ।
ਤੇ ਕਹਿਣ ਦਾ ਭਾਵ ਹੈ ਵੀ ਜੇ ਅਸੀਂ ਦੇਖਦੇ ਹਾਂ ਹੁਣ ਪਿੱਛੇ ਜੇ ਭਾਈ ਹਰਪ੍ਰੀਤ ਸਿੰਘ ਜੀ ਜਥੇਦਾਰ ਦਮਦਮਾ ਸਾਹਿਬ, ਉਹਨਾਂ ਨੇ ਰੋਂਦਿਆਂ ਹੋਏ ਆਪਣੀ ਵੀਡੀਓ ਜਾਰੀ ਕੀਤੀ ਸੀ ਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਮੇਰੀ ਜਾਤ ਪਰਖ ਰਿਹਾ ਤੇ ਸਾਨੂੰ ਗਾਲਾਂ ਦੇ ਰਿਹਾ ਤੇ ਆਪਣੇ IT cell ਤੋਂ ਕਢਵਾ ਰਿਹਾ ਗਾਲਾਂ। ਇਹ ਗੱਲ ਬਿਲਕੁਲ ਸਹੀ ਹੈ। ਇਹ ਜਥੇਦਾਰ ਸਾਹਿਬਾਨ ਨੂੰ ਵੀ ਇਹ ਇਸ ਤਰ੍ਹਾਂ ਬੋਲ ਸਕਦੇ ਆ, ਗਾਲਾਂ ਕੱਢ ਸਕਦੇ ਆ, ਆਪਣੇ ਹਮ ਰੁਤਬੇ ਵਾਲਿਆਂ ਨੂੰ ਵੀ ਗਾਲਾਂ ਦੇ ਸਕਦੇ ਆ। ਇਹ 'ਚ ਕੋਈ ਅਤਕਥਨੀ ਨਹੀਂ ਹੈ, ਇਹ ਹੈਰਾਨੀ ਦੀ ਗੱਲ ਨਹੀਂ ਆ। ਤੇ ਇੱਕ ਘਟਨਾ ਮੈਂ ਬੜੀ ਨੇੜੇ ਤੋਂ ਦੇਖੀ ਆ। ਮਰਹੂਮ ਜਥੇਦਾਰ ਸਾਹਿਬਾਨ ਬੜੇ ਸਤਿਕਾਰਯੋਗ ਭਾਈ ਬਲਵੰਤ ਸਿੰਘ ਆਨੰਦਗੜ੍ਹ ਸਾਹਿਬ, ਉਹ ਦਮਦਮਾ ਸਾਹਿਬ ਦੇ ਜਥੇਦਾਰ ਸਨ। ਉਹਨਾਂ ਨੂੰ ਵੀ ਆਖਰੀ ਵੇਲੇ ਬੜੀ ਜਲੀਲਤਾ ਕਰਕੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੀ। ਤੇ ਉਸ ਵੇਲੇ ਹਾਲਾਂਕਿ ਸਿੱਖ ਸੰਗਤ ਬੜੀ ਉਹਨਾਂ ਦੇ ਨਾਲ ਖੜ੍ਹੀ ਸੀ ਤੇ ਇਹੀ akali ਲੀਡਰਸ਼ਿਪ ਜਿਹੜੀ ਇੱਕ ਬਾਦਲ ਪਰਿਵਾਰ ਦੀ ਥਾਪੜਾ ਉਹਨਾਂ ਨੂੰ ਹੈਗੀ ਸੀ ਤੇ ਉਹ ਜਥੇਦਾਰ ਆਨੰਦਗੜ੍ਹ ਸਾਹਿਬ ਨੂੰ ਵੀ ਗਾਲੀ ਗਲੋਚ 'ਤੇ ਉਤਰੇ ਸੀ। ਉਸ ਵੇਲੇ ਵੀ ਇਸ ਗੱਲ ਦੀ ਆਮ ਚਰਚਾ ਰਹੀ ਸੀ। ਤਾਂ ਮਤਲਬ ਇਹ ਇਹਨਾਂ ਦਾ ਜਿਹੜਾ ਕਿਰਦਾਰ ਹੈ ਉਹ ਇਸ ਤਰ੍ਹਾਂ ਦਾ ਹੈ। ਤਾਂ ਸਿੱਖੀ ਦਾ ਫਿਰ ਕੀ ਬਣੇਗਾ, ਇਹ ਬੜੀ ਫਿਕਰ ਵਾਲੀ ਗੱਲ ਹੈ। ਜਿਹੜੇ ਆਗੂ ਹੁੰਦੇ ਨੇ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਨੂੰ ਬੜਾ ਸੰਜਮ ਸੋਚ ਸਮਝ ਕੇ ਬੋਲਣਾ ਚਾਹੀਦਾ। ਤੇ ਇਹ ਬੜਾ ਹੀ ਇਸ ਗੱਲੋਂ ਸਾਨੂੰ ਅਫਸੋਸ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣਾ ਜੀ। ਧੰਨਵਾਦ, ਮਿਹਰਬਾਨੀ।